ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਬਹਿੜਾ ਦਿਖਾਵਾਂਗੇ, ਚਾਰੇ ਗੱਬਣਾ ਤੇ ਰੇਟ ਬਿਲਕੁਲ ਜੈਨੂਨ ਹੋਣਗੇ। ਗੱਬਣਾ ਹੈਗੀਆਂ, ਸੂਣ ਨੂੰ ਰੈਡੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਲਵਪ੍ਰੀਤ ਆ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਪਿੰਡ ਸੁਖਾਨੰਦ, ਜਿਹੜਾ ਆਪਣਾ ਕੁੜੀਆਂ ਦਾ ਕਾਲਜ ਮਸ਼ਹੂਰ ਹੈਗਾ ਪਿੰਡ ਹੈ ਨਾ ਸੁਖਾਨੰਦ, ਉਹ ਕਰਨ।
ਹਾਂ ਹਾਂ, ਤੇ ਨੇੜੇ ਆਪਣੇ ਸ਼ਹਿਰ ਭਗਤਾ ਭਾਈ ਗਾ ਇੱਧਰ ਤਾਂ, ਤੇ ਉਹ ਮੇਨ ਹਾਈਵੇ ਤੇ ਬਾਜਾ ਖਾਨਾ ਨੇੜੇ ਪੈਂਦਾ ਤੇ ਫਰੀਦਾ ਬਗਰਾੜੀ।
ਠੀਕ ਹੈ, ਠੀਕ ਹੈ। ਵਪਾਰ ਦਾ ਕੰਮ ਆਪਣਾ?
ਹਾਂ ਵੀ, ਵਪਾਰ ਕਰਦੇ ਆ।
ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਪਹਿਲੇ ਨੰਬਰ ਤੇ ਆਪਾਂ ਬਹਿੜ ਦੇਖੀ ਜਾਂਦੇ ਆ, ਕ੍ਰਾਸ ਪੰਚ ਆ ਗਈ ਹਨਾ ਸੂਆ।
ਹਾਂ ਬਈ, ਇਹ ਵੀ ਆਪਣੇ ਕੋਲੇ ਮਾਂ ਵੀ ਆਪਣੇ ਕੋਲੇ ਆਈ ਸੀਗੀ ਐਤਕੀ।
ਠੀਕ ਹੈ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਪਹਿਲਣ ਆ ਵੱਛੀ ਬਈ, ਮੂੰਹੋਂ ਚੌਗੀ ਯਾਰ, ਜੇ ਦੰਦਾਂ ਤੇ ਹਨਾ ਛਿੱਗੀ ਹੋਵੇ ਜਾਂ ਰਲੀ ਵੀ ਗਾਂ ਫ੍ਰੀ ਚ ਦੇਊਂਗਾ, ਵੀਡੀਓ ਤੇ ਸਬੂਤ ਆ।
ਦੰਦ ਤਾਂ ਨਹੀਂ ਦੇਖੇ, ਬਸ ਚੌਕੀ ਕਨਫਰਮ ਆ। ਤੇ ਬਾਕੀ ਚਮਕ ਬਹੁਤ ਆ, ਸਰੀਰ ਦੇ ਕੱਪੜੇ ਵਰਗੀ ਪਈ ਆ ਜਮਾ।
ਹਾਂ ਬਈ, ਇਹ ਨਾ ਹੈ ਤਾਂ ਥੋੜਾ ਜਿਹਾ ਆ ਕੇ ਬਹਿਣ ਨੇ ਜੀ ਨਹੀਂ ਲਾਇਆ, ਤੈਨੂੰ ਦੀਂਦਾ ਹੋਊਗਾ ਆ ਹਨਾ, ਤੈਂ ਜੀ ਮਾੜੀ ਮਾਰੀ ਬੈਠੀ ਆ।
ਠੀਕ ਹੈ,
ਬਾਕੀ ਆ ਪੈਰ ਪਸੂ ਲੈਣੇ ਆਈ ਆ, ਹੁਣ ਪਹਿਲੇ ਨਾਲ ਹੀ ਥਣ ਫੜੀ ਆ ਬਈ, ਲੈ ਵੇਖੀ।
ਠੰਡੀ ਸੀ ਬਰਫ ਵਰਗੀ।
ਹਾਂ,
ਕਹਿੰਦਾ ਭਾਵ ਦੁੱਧ ਚਾਹੇ ਘੱਟ ਦੇ ਦੇ, ਪਰ ਠੰਡਾ ਪਾਣ ਤੇ ਫੈਟ ਬਹੁਤ ਜ਼ਿਆਦਾ ਆਊ।
ਦੁੱਧ ਬਈ ਮੈਂ ਤਾਂ ਦੱਸਦਾ, ਦੁੱਧ ਕਹਿਣ ਹੁਣ ਮੈਂ ਵੀਹ ਕਿਲੋ ਕਹਿੰਦਾ ਬਈ ਜਿੰਦ ਜਾਣ ਵਾਲੀ ਆ, ਪਰ ਆਪਾਂ ਨਹੀਂ, ਆਪਾਂ ਸੋਲਾਂ ਜਾਂ ਸਤਾਰਾਂ ਬਸ।
ਰੇਟ ਇਹਦਾ ਕੀ ਰੂ ਵੇਚਣਾ?
ਰੇਟ ਇਹਦਾ ਬਈ ਪੈਂਹਠ ਹਜ਼ਾਰ ਰੁਪਈਆ।
ਮਾਨਤਾਨ
ਮਾਨ ਤਾਂ ਮੌਕੇ ਤੇ ਹਜ਼ਾਰ ਪੰਦਰਾਂ ਸੌ ਦਾ ਕਰਾਂਗੇ। ਹੁਣ ਕਰਨ ਨੂੰ ਸੱਤਰ ਮੰਗ ਲਾ, ਪਝੱਤਰ ਮੰਗ ਲਾ, ਉਹਦਾ ਕੋਈ ਫਾਇਦਾ? ਤੈਨੂੰ ਵੀ ਪਤਾ ਬੱਛੀ ਬਈ, ਤੂੰ ਵੀ ਵੀਡੀਓ ਬਣਾਉਣਾ ਹੀ ਆ ਹਨਾ।
ਤੋਰੀ ਬਾਹਰ ਨੂੰ।
ਹਾਂ
ਸੋ ਵੀਰੋ ਪੈਂਹਠ ਹਜ਼ਾਰ ਵੇਚਣ ਵਾਲੇ ਭਾਗ ਹੈ। ਜਦੋਂ ਪੈਂਹਠ ਮੰਗ ਲਿਆ ਵਿੱਚ ਵੀਰ ਬਾਈ ਪੰਤਾਲੀ ਲੈਣਾ, ਚਾਲੀ ਲੈਣਾ, ਉਹ ਫਾਇਦਾ ਨਹੀਂ ਹੁੰਦਾ,
ਬਈ, ਸਤਵੰਜਾ ਹਜ਼ਾਰ ਵਾਲਾ ਵੀ ਫੋਨ ਨਾ ਲਾਵੇ।
ਜਾਇਜ਼ ਗੱਲ ਆ। ਸੋ ਇਹਦਾ ਵੀਰ ਅੱਸੀ ਵੀ ਮੰਗਣ ਜਾਣਦੇ, ਪਝੱਤਰ ਵੀ ਮੰਗਣ ਜਾਣਦੇ, ਪਰ ਵਪਾਰੀ ਜਿਹਦੇ ਪੰਜ ਸੱਤ ਨਗ ਇਕੱਠੇ ਕਰੇ ਹੁੰਦੇ ਆ, ਉਹਨਾਂ ਨੂੰ ਵੇਚਣ ਦੀ ਚੱਸ ਹੁੰਦੀ ਹੈਗੀ। ਘਰੇਲੂ ਮੈਂ ਕਹਿੰਦਾ ਜਿੱਥੋਂ ਆਈ ਆ ਉਹਨਾਂ ਨੇ ਖਾਣੀ, ਜਿੱਥੋਂ ਸੱਤਰ ਪਝੱਤਰ ਮੰਗਿਆ ਹੋਊਗਾ।
ਉਹਨਾਂ ਨੇ ਪਚਾਸੀ ਹਜ਼ਾਰ ਮੰਗਿਆ ਸੀਗਾ ਬਈ, ਉਹਨਾਂ ਤੋਂ ਅੱਗੇ ਆਪਾਂ ਹੀ ਗਾਈਆਂ ਲੈ ਕੇ ਆਉਣੇ ਆ।
ਠੀਕ ਹੈ,
ਹਾਂ, ਇਹ ਨਾ ਥੋੜੀ ਖੁੱਲੀ ਹੋਈ ਸੀ ਇਹਦੇ, ਅੱਜ ਮੈਂ ਹੀ ਪਾਇਆ ਲਿਆ ਰਹਿ ਤਾਂ ਔਨ ਕਰ ਲਓ।
ਸੋ ਸਾਫ ਸੁਥਰੀ ਇੰਨੀ ਆ, ਪੁੱਜ ਕੇ ਜਿਹਨੂੰ ਕਹਿੰਦੇ ਨੇ।
ਬਾਕੀ ਸੁੱਚੀ ਬਹੁਤ ਆ ਬੱਛੀ, ਲੈ ਬਈ ਵੇਖੀ ਆ, ਲੈ ਲੈ ਬੰਨੀ ਵੀ ਨਹੀਂ ਆਈ ਬਹਿ ਲੈ ਦੂਜਾ ਪਾਸਾ ਹੈ।
ਠੀਕ ਹੈ, ਕਹਿੰਦਾ ਭਾਬੀ ਜਿਹੜਾ ਲੈ ਗਿਆ ਨਜ਼ਾਰੇਦਾਰ ਚੀਜ਼ ਹੈ ਜਮਾ,
ਹਾਂ, ਬਾਕੀ ਲੇਵਾ ਦਿਖਾਈ ਬਈ ਮਗਰੋਂ, ਇੱਕ ਹੁੰਦਾ ਮੋਟਾ ਲੇਵਾ ਹਨਾ, ਅਗਲਾ ਕਹਿੰਦਾ ਬਈ ਮੋਟਾ ਲੇਵਾ ਬਾਨਾ ਨਹੀਂ, ਬਰੀਕ ਲੇਵੇ ਦੀ ਆ ਬੈੜ ਐ ਨਹੀਂ ਆ। ਵੇਖੀ ਆਏ ਕੀ ਕੰਪੈਕਟ ਅਡਰ ਬਣਾਊਗੀ ਬਾਕੀ।
ਖੁੱਲੂਗੀ ਬਹਿਰ ਹਲੇ। ਠੀਕ ਹੈ, ਸੋ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਦਾਨ ਹੋਊਗਾ ਇਕੱਲਾ ਘਰ ਆਏ ਬੰਦੇ।
ਹਾਂ
ਇਹ ਨਹੀਂ ਗੱਲ ਵੀ ਪੈਂਹਠ ਕਹਿੰਦਾ ਤਾਂ ਪੈਂਹਠ ਹੀ ਲੈਣਾ ਸੀ, ਮੂੰਹੋਂ ਮੰਗੀ।
ਹਾਂ, ਨਹੀਂ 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 ਬਈ, ਮਾਂ ਤਾਨ ਕਰਕੇ ਭੇਜਾਂਗੇ ਆਪਾਂ।
ਤੇ ਬਾਕੀ ਨਾੜਾ ਵਗੈਰਾ ਦੇ ਪਿੰਡੇ ਦੀ ਬਹੁਤ ਸੋਹਣੀਆਂ ਦਿਖਾਈ ਦੀ ਜਾਂਦੀ ਹੈ ਹਨਾ।
ਬਈ ਇਹਦੀ ਮਾਂ ਦੀ ਵੀ ਵੀਡੀਓ ਹੈਗੀ ਆ ਮੇਰੇ ਕੋਲ।
ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਬਈ ਪੱਚੀ ਕਿਲੋ ਦੁੱਧ ਰਾਊ ਵਾਲੇ ਖੜੀ ਆ, ਐਤਕੀ ਤੀਜਾ ਸੂਆ ਸੂਈ, ਆਪਾਂ ਤੋਂ ਹੀ ਬੰਦੇ ਲੈ ਕੇ ਗਏ ਆ, ਮੈਂ ਹੀ ਲੈ ਕੇ ਆਇਆ ਸੀਗਾ ਗਾਂ ਤੋਂ।
ਠੀਕ ਠੀਕ ਹੈ, ਠੀਕ ਹੈ। ਅੱਗੇ ਜਿਹੜੀ ਆਪਾਂ ਦੂਜੇ ਨੰਬਰ ਤੇ ਵਹਿੜ ਦੇਖੀ ਜਾਂਦੇ ਆ, ਥੋੜੀ ਚੀਨੀ ਬਣ ਚ ਆ ਗਈ ਹਨਾ।
ਹਾਂ ਬਈ, ਇਹ ਦੂਜਾ ਸੂਈ, ਇਹ ਸੂਈ ਬਣੂ ਬਣੂ ਬਹੁਤ ਬਈ, ਵੇਖ ਬਈ।
ਕਿਹੜਾ ਸੂਆ ਸੂੰਦੀ ਆ? ਦੂਜਾ ਸੂਆ ਸੂੰਦੀ ਆ।
ਹਾਂ, ਦਿਨ ਇਹਦੇ ਪੰਦਰਾਂ ਪਏ ਆ।
ਦਿਨ ਕਹਿ ਲੈਂਦੀ ਆ ਹਜੇ?
ਪੰਦਰਾਂ ਦਿਨ ਬਾਕੀ, ਦੁੱਧ ਕਿੰਨਾ ਦੇ ਦੂਗੀ?
ਹਾਂ, ਉਹ ਉਹਨਾਂ ਨੇ ਤਾਂ ਆਪਾਂ ਨੂੰ ਦੱਸ ਦੇਣਾ, ਆਖਿਆ ਦੁੱਧ ਦੇਊਗੀ ਬਈ ਅਠਾਰਾਂ ਤੋਂ ਵੀਹ ਕਿਲੋ, ਕਹਿਣ ਹੁਣ ਆਪਾਂ ਪੱਚੀ ਕਿਲੋ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਅਠਾਰਾਂ ਦਊਗੀ।
ਹਾਂ, ਰੇਟ ਇਹਦਾ ਬਈ ਯਾਰ ਅੱਸੀ ਹਜ਼ਾਰ ਰੁਪਈਆ।
ਰੇਟ ਕੀ ਰਹੂਗਾ ਇਹਦਾ? ਮਾਨਦਾਨ
ਮਾਨ ਤਾਨ ਕਰ ਦਾਂਗੇ, ਕਿਉਂਕਿ ਆਏ ਆ ਅੱਜ ਦੀ ਘੜੀ ਅਗਲੇ ਨੂੰ ਹਨਾ ਅੱਸੀ ਹਜ਼ਾਰ ਵੱਧ ਲੱਗੂਗਾ, ਮੈਨੂੰ ਵੀ ਪਤਾ ਬਈ।
ਬੈੜ ਹਾਜ਼ਰ ਘੱਟ ਲੱਗਦੀ ਵਾਲੇ,
ਹਾਂ, ਹਜੇ ਕੱਚੀ ਆ ਇਹ ਵੀ, ਆਪਾਂ ਸ਼ੌਂਕ ਨੂੰ ਦਿਖਾਦੀ, ਕੋਈ ਚੱਕਰ ਨਹੀਂ। ਬੈਗੀ ਤਾਣੇ ਪਸ਼ੂ ਕਿਹੜਾ ਮਿਲੀ ਜਾਂਦੇ ਆ ਬਈ ਯਾਰ ਹਨਾ।
ਪੂਛ ਗਾਂ ਦਾ ਮੂੰਹ ਲੱਗਦਾ।
ਹਾਂ ਹਾਂ, ਪਹਿਲਾਂ ਪਿਓ ਦੇ ਪਿਓ ਮੰਨਦਾ ਜਦੋਂ ਜਾਂਦੇ ਆ।
ਸੋ ਵੀਰੋ ਪਸ਼ੂ ਮੰਨ ਕੇ ਚਲੋ ਜਿਵੇਂ ਕਹਿੰਦੇ ਵੀ ਚਿੱਟਾ ਮਹਿੰਗਾ ਵਿਕਦਾ ਕਿਉਂਕਿ ਉਹਦੀ ਪੈਦਾਵਾਰ ਇੱਥੇ ਹੈ ਨਹੀਂ ਗੀ। ਹੁਣ ਉਹੀ ਕੰਮ ਇਹਨਾਂ ਦੀ ਪੈਦਾਵਾਰ ਘਟ ਗਈ।
ਹਾਂ ਹਾਂ
ਘਟ ਕਿਉਂ ਗਈ? ਜਿਹੜਾ ਕੋਈ ਜੀ ਹੈ ਕੈਨੇਡਾ ਜਾਣਾ, ਕੈਨੇਡਾ ਜਾਣਾ, ਕੈਨੇਡਾ ਜਾਣਾ, ਕੈਨੇਡਾ ਦੇ ਨਾਲ ਨਾਲ ਆਰਥਿਕਤਾ ਵੀ ਟੁੱਟਣ ਲੱਗ ਗਈ ਹਿੰਦੁਸਤਾਨ ਦੀ ਜਮਾਂ।
ਬਈ ਅੱਗੇ ਯਾਰ ਪਤਾ ਕੀ ਚੱਕਰ ਸੀ, ਗਰੀਬ ਗੁਰਬਾ ਵੀ ਘਾਹ ਘੂਹ ਵੱਢ ਕੇ ਹਨਾ ਪਸ਼ੂ ਪਾਲੀ ਜਾਂਦਾ ਸੀ। ਹੁਣ ਤਾਂ ਉਹ ਕੰਮ ਹੀ ਨਹੀਂ, ਅਗਲੇ ਦੇ ਘਰੇ ਦੋ ਪਸ਼ੂ ਆ ਤੇ ਬਸ ਉਹ ਵੀ ਆਏ ਹੁੰਦਾ ਬਈ ਬਾਹਲਾ ਕੰਮ ਆ।
ਸੋ ਚਰਾਂਦ ਰਹੀ ਨਹੀਂ ਤੇ ਜ਼ਿਮੀਂਦਾਰਾਂ ਦੇ ਘਰੇ ਅੱਗੇ ਦਸ ਦਸ ਪਸ਼ੂ ਹੁੰਦੇ ਸੀ, ਉਹ ਘਰਾਂ ਨੂੰ ਲੱਗ ਗਏ ਜਿੰਦੇ ਤੇ ਪਸ਼ੂ ਮੰਨ ਕੇ ਚਲੋ ਘਟ ਗਏ ਤੇ ਰੇਟ ਇਹਨਾਂ ਦੇ ਤਾਂ ਕਰਕੇ ਵਧਣ ਲੱਗ ਗਏ।
ਹਾਂ,
ਦਸ ਵਪਾਰੀ ਆ ਤੇ ਪਸ਼ੂ ਇੱਕ ਵਿਕਾਊ ਆ, ਤਾਂ ਮੰਨ ਕੇ ਚੱਲੋ ਵੀ ਤੇਜ਼ ਹੀ ਮਿਲਦਾ ਕੰਮ ਜਮਾਂ। ਮੂਹਰੋਂ ਵੀ ਮੰਨ ਕੇ ਚੱਲੋ ਵੀ ਭਾਅ ਲਾ ਕੇ ਫਿਰ ਲਿਆਉਣੇ ਪੈਂਦਾ।
ਅੱਗੇ ਬਈ ਯਾਰ ਮੈਂ ਤੁਹਾਨੂੰ ਦੱਸਦਾ ਕਿ ਨਾ ਚਲ ਆਪਾਂ ਤੂੰ ਮੇਰੇ ਕੋਲ ਦੂਜੀ ਵਾਰ ਆਇਆ, ਮੈਂ ਹੋਰ ਬਥੇਰੇ ਚੈਨਲਾਂ ਤੇ ਵੀਡੀਓ ਪਾਉਣਾ ਹਨਾ, ਤੇ ਕੀ ਅੱਗੇ ਮੈਂ ਘਰੇ ਹੀ ਸੱਤ ਸੱਤ ਅੱਠ ਅੱਠ ਪਸ਼ੂ ਰੱਖਦਾ ਸੀ ਬਈ ਯਾਰ, ਹੁਣ ਰੱਖਣ ਨੂੰ ਜੀ ਨਹੀਂ ਕਰਦਾ।
ਠੀਕ ਹੈ, ਬੰਦਾ ਰਹਿਣੋਂ ਹਟ ਗਿਆ ਨਾ, ਲੇਬਰ।
ਹਾਂ, ਇੱਕ ਬਸ ਆਹ ਗੱਲ ਕਰੇ ਰੱਖੀ ਵੀ ਲਾ ਜੀ, ਬਸ ਘਰ ਚੋਂ ਡੰਗ ਲਾਈ ਜਾਂਦੀ ਆ।
ਜਾਇਜ਼ ਗੱਲ।
ਹਾਂ
ਅੱਗੇ ਬਾਈ ਜੀ ਗੱਲ ਕਰਦੇ ਆ ਤੀਜੇ ਨੰਬਰ ਤੇ ਜਿਹੜੀ ਵਹਿੜ ਖੜੀ ਹੈ।
ਬਈ, ਇਹਦੇ ਦਿਨ ਪਏ ਆ ਹਜੇ ਪੰਦਰਾਂ, ਦੁੱਧ ਤੇ ਜੂਗੀ ਅਠਾਈ ਕਿਲੋ।
ਠੀਕ ਹੈ, ਅਠਾਈ ਕਿਲੋ।
ਹਾਂ, ਤੇ ਅੱਜ ਆਪਾਂ ਬਸ ਰੇਟ ਵੀ ਹੁਣ ਏਡੀ ਵਹਿੜ ਆ ਜਮਾ ਆਪਾਂ ਮੁਫਤ ਵਾਲਾ ਹੀ ਕਰਾਂਗੇ।
ਕੀ ਰੇਟ ਕਰਨਾ?
ਹੈ ਜੇ ਆਪਾਂ ਹੁਣ ਵੀ ਇਹਦਾ ਰੇਟ ਕਰਾਂਗੇ ਬਿਆਸੀ ਹਜ਼ਾਰ ਰੁਪਈਆ, ਤੇ ਜਿੱਦੇ ਤਿਆਰ ਹੋ ਗਈ ਉਹਦੇ ਲੱਖੋਂ ਬਾਹਰ ਦੇਊਂਗਾ।
ਠੀਕ ਹੈ, ਜਾਇਜ਼ ਗੱਲ।
ਹਾਂ,
ਤੇ ਦੁੱਧ ਦੀ ਐਵਰੇਜ ਮੰਨ ਕੇ ਚੱਲੇ ਬੰਦਾ,
ਸਤਾਈ ਅਠਾਈ ਕਿਲੋ ਦੁੱਧ ਪੂਰਾ ਦਿੰਦੀ ਆ ਬਈ। ਆ ਇਹ ਨਾੜਾਂ ਨੂੜਾਂ ਦਿਖਾ ਦੇ, ਕੱਚੀ ਇਹ ਪੰਦਰਾਂ ਵੀਹ ਦਿਨ ਪਏ ਆ ਬਈ ਇਹਦੇ।
ਕੱਚੀ ਵਾਵਾ ਹਨਾ।
ਆਹ ਵੀ ਤਾਂ ਤਾਂ ਬੋਲੀ ਪੈਣ ਲੱਗ ਗਈ। ਬਾਕੀ ਆ ਚੀਜ਼
ਖੋਲੀ ਇੱਧਰ ਨੂੰ। ਸੁਬਰੋ ਕੱਦ ਕਾਠ ਪਲੀ ਪੁਲੀ ਬਹੁਤ ਆ, ਕੱਚੀ ਕੱਚੀ ਵੜ ਗਲੀ ਹੱਕ ਦੇ ਮਾੜੀ।
ਬਾਕੀ ਬਈ ਲੇਵਾ ਲੂਵਾ ਕੰਪੈਕਟਡ ਦੀ ਕੱਢੂਗੀ, ਬਾਕੀ ਠੰਡੀ ਬਾਈ।
ਇਹਦਾ ਰੇਟ ਕਰਿਆ ਵਾ ਬਿਆਸੀ ਹਜ਼ਾਰ ਹਨਾ।
ਹਾਂ, ਇਹਦਾ ਰੇਟ ਬਿਆਸੀ ਹਜ਼ਾਰ ਆ। ਵੇਖੀ ਬਾਈ, ਥਣ ਥੁਣ ਵੀ ਪੂਰਾ ਮਸ਼ੀਨੀ ਕੋਈ।
ਪੋਲੀ ਪਾਲੀ ਬਹੁਤ ਆ ਕਹਿਣ ਦਾ ਭਾਵ ਆ।
ਹਾਂ, ਆਹ ਕੀ ਲੇਵਾ ਆਪਣਾ ਕੋਈ ਵੀ ਪਸ਼ੂ ਆ ਕੇ ਦੇਖ ਲੇ ਬੰਦਾ, ਮੋਟੇ ਲੇਵੇ ਦਾ ਨਾ ਮਿਲੂ। ਜਿਹੜਾ ਮੋਟੇ ਲੇਵੇ ਦਾ ਪਸ਼ੂ ਹੋਵੇ ਉਹ ਦੁੱਧ ਨਹੀਂ ਕੱਢਦਾ ਬਾਈ।
ਜਾਇਜ਼ ਗੱਲ। ਅੱਗੇ ਬਾਈ ਖੜੀ ਹੈਗੀ ਚੌਥੇ ਨੰਬਰ ਤੇ ਗਾਂ ਗੱਭਣ।
ਇਹ ਲਊਗੀ ਪੰਜ ਦਿਨ ਤੇ ਠੰਡੀ ਠੁੰਡੀ ਇਹ ਵੀ ਬਥੇਰੀ ਆ ਬਾਈ।
ਠੀਕ ਹੈ,
ਥਣ ਥੁਣ ਦਿਖਾ ਦੇ।
ਕਹਿੰਦਾ ਭਾਵ ਵੀ ਜੇ ਜਵਾਕ ਖੇਡਦਾ ਕੋਲੇ ਆ ਗਿਆ, ਉਹ ਡਰ ਵਾਲੀ ਗੱਲ ਨਹੀਂ।
ਨਾ ਨਾ, ਉਹਦਾ ਕੰਮ ਨਹੀਂ।
ਆਪਾਂ ਕਹਿੰਦਾ ਬਈ ਜਵਾਕ ਉਰੇ ਆ ਜੋ ਪਸ਼ੂ ਖੜੇ ਆ, ਉਹ ਸਿਸਟਮ ਨਹੀਂ,
ਹਾਂ, ਨਾ ਨਾ ਬਈ, ਆਪਾਂ ਜਿਹੜਾ ਵੀ ਭਾਵੇਂ ਸੂਈ ਸਵਾਈ ਗਾ ਲਈ ਭਾਵੇਂ ਗੱਭਣ, ਆਪਣਾ ਪਸ਼ੂ ਥਣਾ ਥੁਣਾ ਨੂੰ ਹੱਥ, ਲੇਵੇ ਲੂਵੇ ਨੂੰ ਹੱਥ ਨਾ ਪੂਰਾ ਦਵਾਊ।
ਹੱਥ ਫੇਰ ਕੇ ਲਿਆਉਂਦੇ ਆ।
ਹਾਂ, ਕਿਉਂਕਿ ਐ ਬਈ ਉਹ ਪੀੜੀ ਪਈ ਆ, ਜਦੋਂ ਸੁਬੀ ਉਹ ਪੀੜੀ ਡਾਹ ਕੇ ਫੇਰ ਚੋਣੀ ਆ ਆਪਾਂ ਗਾ।
ਜਾਇਜ਼। ਇਹਦਾ ਇਹਦਾ ਫਿਰ ਰੇਟ ਆਪਾਂ ਕੀ ਰੱਖਿਆ ਬਾਈ ਵੇਚਣ ਵਾਲਾ?
ਹਾਂ, ਇਹਦਾ ਰੇਟ ਅਠਾਸੀ ਹਜ਼ਾਰ ਬਈ। ਥਣ ਥੁਣ ਦਿਖਾ ਦੇ, ਚਾਰ ਕੋਈ ਕਿੰਨੀ ਬਿੱਤੀ ਦੇ ਲੱਗੇ ਆ।
ਠੀਕ ਹੈ, ਮਤਲਬ ਕਹਿਣ ਦਾ ਭਾਵ ਜੇ ਕੋਈ ਵੀਰ ਆ ਗਿਆ ਭਾਅ ਲਾਉਂਦਾ ਹੋਇਆ ਆਪਾਂ ਨੂੰ ਹਜ਼ਾਰ ਦੋ ਹਜ਼ਾਰ ਬਣਦਾ ਹੋਇਆ ਆਪਾਂ ਦੇਵਾਂਗੇ।
ਹਾਂ ਹਾਂ ਹਾਂ, ਨਹੀਂ ਨਹੀਂ ਬਈ ਯਾਰ, ਆਪਾਂ ਜਿਹੜਾ ਬੰਦਾ ਆਇਆ ਚਲੋ ਅਗਲੇ ਦੇ ਫਿੱਟ ਬੈਠਣ ਦੇ ਆ ਚੀਜ਼ ਹੈ ਨਾ, ਆਪਾਂ ਨਹੀਂ ਕਹਿੰਦੇ ਜਿਹੜਾ ਆ ਗਿਆ ਬਈ ਲੈ ਕੇ ਜਾਵੇ, ਅਗਲੇ ਨੂੰ ਪਸੰਦ ਆਵੇ ਤੇ ਆਪਾਂ ਐ ਬਈ ਰੇਟ ਵੱਲੋਂ ਨਹੀਂ ਮੋੜਦੇ।
ਠੀਕ ਵੀ ਜਾਇਜ਼ ਗੱਲ।
ਹਾਂ, ਨੰਬਰ ਮੇਰਾ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਨੰਬਰ ਬੋਲ ਜੀ ਆਪਣਾ।
ਤੇ ਬਾਕੀ ਆਏ ਬਾਈ ਆਪਣੇ ਪਸ਼ੂ ਹਨਾ ਤੋਰੇ ਤੁਰੇ ਦੇ ਸੁੱਚੇ ਮਿਲਣਗੇ, ਆਏ ਨਹੀਂ ਇੱਕ ਲੱਤ ਇੱਧਰ ਨੂੰ ਗਈ, ਇੱਕ ਇੱਧਰ ਨੂੰ ਗਈ, ਚੌੜੀਆਂ ਉਹ ਮੱਲਾਂ ਨੂੰ ਤੁਰਦੇ।
ਮਤਲਬ ਟਕਾ ਜਿਹਾ ਕੰਮ ਕਰਦੇ ਆ ਵੀ ਲਿਆਉਣੇ ਚਾਰ ਪੰਜ ਜਗ੍ਹਾ, ਚਾਹੇ ਪੰਜ ਚਾਰ ਦਿਨ ਲੱਭਣ ਤੇ ਲੱਗ ਜਾਣ।
ਹਾਂ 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 ਬਈ, ਐਂ ਤਾਂ ਪਸ਼ੂ ਵਾਧੂ ਹੁੰਦਾ, ਨਹੀਂ ਪਤਾ ਹੱਥ ਨੂੰ ਹੋਰ ਆ ਜਾਣ।
ਠੀਕ ਹੈ, ਠੀਕ ਹੈ,
ਇਹਦਾ ਬਸ ਅੱਜ ਆਪਾਂ ਨੂੰ ਸ਼ੌਂਕ ਸੀ ਯਾਰ, ਤਾਂ ਹੀ ਉਹ ਵੀਡੀਓ ਪਵਾਈ ਆ, ਨਹੀਂ ਤਾਂ ਆਪਾਂ ਪਰਸੋਂ ਮੰਡੀ ਤੇ ਵੀ ਪਾ ਦੇਣੀ ਆ, ਕੋਈ ਚੱਕਰ ਨਹੀਂ, ਜੇ ਬੈਗੀ ਤਾਂ ਨਹੀਂ, ਜੇ ਨਾ ਵਿਕੇ ਤਾਂ ਨਹੀਂ।
ਜੈ ਗੱਲ। ਠੀਕ ਹੈ, ਮੈਂ ਬਹਿ ਕੇ ਜਾਣਗੀਆਂ ਜਮਾ। ਸੋ ਚਾਰ ਨਗ ਗੱਭਣ ਦਿਖਾਤੇ, ਰੇਟ ਵੀਡੀਓ ਦੇ ਵਿੱਚ ਆ।
ਹਾਂ,
ਕੋਈ ਵੀ ਨਗ ਤੁਹਾਡੇ ਪਸੰਦ ਆਉਂਦਾ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਵੀਡੀਓ ਪਾਉਣੀ ਤੇ ਚੱਲ ਅੱਗੇ। ਮਿੰਟ ਪੰਜ ਤੋਂ ਦਸ ਕੱਢਦੇ ਆ, ਆਪਦੀ ਕੋਲੇ ਆ ਕੇ ਤਸੱਲੀ ਕਰ ਲਿਆ ਕਰੋ ਤਾਂ ਕਿ ਕਿਸੇ ਵੀਰ ਦਾ ਕੋਈ ਨੁਕਸਾਨ ਨਾ ਹੋ ਸਕੇ।
ਬਾਕੀ ਬਈ ਤੁਹਾਨੂੰ ਮੈਂ ਦੱਸਦਾ, ਗਰਮੀ ਆ ਹਨਾ, ਕਈ ਵਾਰੀ ਅਗਲਾ ਕਹਿੰਦਾ ਵੀ ਭਾਰ ਭੂਰ, ਉਹ ਵੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, ਠੀਕ ਹੈ। ਮੰਨ ਲਾ ਵੀ ਭਾਰ ਤੇ ਥਣ ਓਕੇ ਹੋਣਗੇ।
ਹਾਂ, ਖਾਣਾ ਦਾ ਬਾਕੀ ਯਾਰ ਆਪਦੀ ਟੋਕੇ ਲੱਗਿਆ ਬਈ ਤਾਂ ਬਈ ਸਾਰੀ ਚੀਜ਼ ਐਂ ਪਤਾ ਘੰਟੇ ਚ ਕੀ ਤੋਂ ਕੀ ਹੋਇਆ।
ਜਾਇਜ਼ ਗੱਲ। ਸੋ ਡੱਕਾ ਨਹੀਂ ਪਤਾ ਲੱਗਦਾ ਇਹਨਾਂ ਦਾ।
ਤੇ ਭਾਰ ਭੂਰ ਦੀ ਆਪਣੀ ਤਸੱਲੀ ਆ, ਬੁਖਾਰ ਹੋਵੇ ਪਸ਼ੂ ਨੂੰ ਆਵੇ ਕਾਲਾ ਕੂਲਾ ਕਰੀ ਜਾਂਦੀਆਂ ਗਾਈਆਂ, ਇਹੀ ਨਿਸ਼ਾਨੀ ਹੁੰਦੀ ਆ।
ਠੀਕ ਹੈ, ਜਾਇਜ਼ ਗੱਲ ਆ।
ਹਾਂ
ਸੋ ਆ ਗਿਆ ਆਪਣਾ ਕੰਟੈਕਟ ਨੰਬਰ ਹਨਾ।
ਹਾਂ ਬਈ,
ਸੋ ਲਵਪ੍ਰੀਤ ਸਿੰਘ ਵੀਰ ਦਾ ਨਾਮ ਆ, ਨਿਰਮਲ ਸੁਖਾਨੰਦ।
ਕਾ ਮੇਰੇ ਡੈਡੀ ਦਾ ਨਾਮ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।